ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ ਤੇ। ਵੀਹ ਤਰੀਕ ਨੂੰ ਲੱਗਦੀ ਹੈ ਇਹ, ਹਰ ਮਹੀਨੇ ਦੀ ਵੀਹ ਤਰੀਕ ਨੂੰ। ਤੇ ਤੁਹਾਨੂੰ ਚੰਗੀ ਝੋਟੀ ਦਿਖਾਉਂਦੇ ਆ। ਤੇ ਬਾਕੀ ਤੁਸੀਂ ਜਿਹੜਾ ਜਿਹੜਾ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਨਿੱਕੇ ਨਿੱਕੇ ਸਿੰਗ ਦੀ ਝੋਟੀ ਆ ਗਈ, ਤੇ ਮਗਰ ਇਹਦਾ ਬੱਚਾ ਆ ਗਿਆ, ਮਗਰ ਇਹਦੇ ਕੱਟਾ ਆ ਗਿਆ। ਤੇ ਝੋਟੀ ਬਰੀਕ ਸਿੰਗ ਦੀ ਆ ਗਈ। ਤੇ ਥਣ ਹਵਾਨਾ ਤੁਸੀਂ ਆਪ ਚੈੱਕ ਕਰ ਲਓ, ਬਹੁਤ ਸੋਹਣਾ ਗੁੱਲੇ ਵਾਲਾ ਥਣ ਲੱਗਿਆ ਵਾ। ਬਾਕੀ ਝੋਟੀ ਦੇ ਹਿਸਾਬ ਨਾਲ ਜਿਹੜਾ ਥਣ ਹਵਾਨਾ ਬਹੁਤ ਵੱਡਾ ਲੱਗਿਆ ਹੋਇਆ। ਤੇ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਬਾਈਆਂ ਤੋਂ ਲੈ ਕੇ ਡਿਟੇਲ ਦੱਸਦੇ ਆ। ਬਹੁਤ ਸਮੀ ਪਲੀ ਝੋਟੀ ਆ, ਚੰਗੇ ਕੱਦ ਕਾਠ ਦੀ ਆ। ਤੇ ਤੁਹਾਨੂੰ ਆਪਾਂ ਕੋਸ਼ਿਸ਼ ਰਹਿੰਦੀ ਆ ਵੀ ਚੰਗੇ ਮਾਲ ਦਿਖਾਈਏ, ਪਰ ਕਈ ਵੀਰਾਂ ਦਾ ਫੋਨ ਆਉਂਦਾ ਵੀ ਯਾਰ ਨਾਰਮਲ ਵੀ ਦਿਖਾ ਦਿਓ, ਫਿਰ ਉਹ ਵੀ ਦਿਖਾਉਣੀਆਂ ਪੈਂਦੀਆਂ ਤੁਹਾਨੂੰ ਘੱਟ ਰੇਟ ਵਾਲੀਆਂ। ਬਹੁਤ ਸੋਹਣੀ ਝੋਟੀ ਆ, ਬਰੀਕੀਆਂ 'ਚ ਝੋਟੀ, ਖੁੱਲ੍ਹਾ ਦੁੱਧ ਪਾਊ। ਬਾਕੀ ਤੁਹਾਨੂੰ ਸਾਰੀ ਡਿਟੇਲ ਲੈ ਕੇ ਦੱਸਦੇ ਹਾਂ। ਭਾਈ ਜਿਹੜੀ ਆਪਾਂ ਵੀਡੀਓ ਵੀਡੀਓ ਬਣਾਈ ਆ ਮੱਝ ਦੀ, ਤੇ ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਗੀ ਸੂਈ।
ਦੂਜਾ ਸੂਆ। ਤੇ ਦੁੱਧ ਕਿੰਨਾ ਕੁ ਇਸ ਟਾਈਮ?
ਪੰਦਰਾਂ ਕਿਲੋ ਤਿਆਰ ਆ ਜੀ, ਹਫ਼ਤੇ ਦੀ ਸੂਈ ਹੈ ਜੀ।
ਹਫ਼ਤੇ ਦੀ ਸੂਈ ਆ, ਪੰਦਰਾਂ ਕਿਲੋ ਤਿਆਰ ਆ। ਮਗਰ ਇਹਦੇ ਕੀ ਆ ਗਿਆ?
ਕੱਟਾ ਜੀ।
ਕੱਟਾ ਆ ਗਿਆ। ਕਿਆ ਕਿਤਨਾ ਦੀ ਸੂਈ ਆ?
ਅਜੇ ਹਫ਼ਤੇ ਦੀ ਸੂਈ ਹੈ ਜੀ।
ਹਫ਼ਤੇ ਦੀ ਸੂਈ ਆ, ਪੰਦਰਾਂ ਕਿਲੋ ਤਿਆਰ ਆ। ਦੁੱਧ ਕਿੰਨਾ ਕੁ ਪਾ ਦੂਗੀ?
ਤਿਆਰ ਹੈ ਜੀ। ਦੁੱਧ ਪਾ ਦੂ ਚੰਗੀ ਸੇਵਾ ਸਤਾਰਾਂ ਤੋਂ ਅਠਾਰਾਂ ਕਿਲੋ, ਚੰਗੀ ਸੇਵਾ ਹੋਈ ਅਠਾਰਾਂ ਕੁ ਤਾਂ ਦੇ ਹੀ ਦੂ ਸਤਾਰਾਂ।
ਸਤਾਰਾਂ ਅਠਾਰਾਂ। ਆਪਣਾ ਕੰਮ ਵਪਾਰ ਦਾ ਹੈਗਾ ਜੀ?
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ?
ਸੰਦੋਹਾ ਜੀ।
ਸੰਦੋਹਾ। ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਜੀ।
ਬਠਿੰਡਾ ਜ਼ਿਲ੍ਹਾ, ਪਿੰਡ ਸੰਦੋਹਾ।
ਸੰਦੋਹਾ ਜੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ।
ਚੁਰਾਨਵੇਂ ਛੇ ਉਣੰਜਾ ਵੀਹ ਅੱਠ ਸੈਂਤੀ।
ਚੁਰਾਨਵੇਂ ਛੇ ਉਣੰਜਾ ਵੀਹ ਅੱਠ ਵੀਹ ਅੱਠ ਸੈਂਤੀ।
ਵੀਹ ਅੱਠ ਸੈਂਤੀ।
ਤੇ ਹਰ ਵਕਤ ਹੁੰਦੇ ਘਰੇ ਪਸ਼ੂ?
ਹਾਂਜੀ, ਹਰ ਵਕਤ ਚਾਰ ਤੋਂ ਪੰਜ ਘਰੇ ਹੁੰਦੀ ਹੈ ਜੀ।
ਅੱਛਾ, ਚਾਰ ਪੰਜ ਪਸ਼ੂ ਹਰ ਵਕਤ ਘਰੇ ਹੁੰਦੇ ਆ, ਵੱਧ ਤੋਂ ਵੱਧ।
ਹਾਂਜੀ, ਵੱਧ ਤੋਂ ਵੱਧ।